ਕਹਾਣੀ ਦੀ ਸ਼ੁਰੂਆਤ ਹੁੰਦੀ ਆ ਭਾਵਨਗਰ ਗੁਜਰਾਤ ਤੋਂ। ਉੱਥੇ ਇੱਕ ਫੋਰੈਸਟ ਆਫੀਸਰ ਹੁੰਦਾ ਜਿਹਦਾ ਨਾਮ ਹੁੰਦਾ ਸਲਾਸ਼ Shailesh Khambhla. Shailesh Khambhla ਵਿਆਹਿਆ ਹੁੰਦਾ ਅਤੇ ਉਹਦੀ ਘਰਵਾਲੀ ਦਾ ਨਾਮ ਹੁੰਦਾ ਨੈਣਾ ਬਹਿਣ ਅਤੇ ਦੋ ਬੱਚੇ ਹੁੰਦੇ ਆ, ਇੱਕ ਨੌ ਸਾਲ ਦਾ ਮੁੰਡਾ ਜਿਹਦਾ ਨਾਮ ਹੁੰਦਾ ਭਵੇ ਅਤੇ ਇੱਕ ਤੇਰ੍ਹਾਂ ਸਾਲ ਦੀ ਕੁੜੀ ਦਾ ਨਾਮ ਹੁੰਦਾ ਪ੍ਰੂਥਾ। Shailesh Khambhla ਪਿਛਲੇ ਸਾਲ ਹੀ ਅਸਿਸਟੈਂਟ ਕੰਜ਼ਰਵੇਟਿਵ ਆਫੀਸਰ ਬਣਦਾ ਵਾ ਭਾਵਨਗਰ 'ਚ ਅਤੇ ਉਹਨੂੰ ਸਰਕਾਰ ਵੱਲੋਂ ਇੱਕ ਕੁਆਟਰ ਦਿੱਤਾ ਜਾਂਦਾ ਪਰਿਵਾਰ ਦੇ ਨਾਲ ਰਹਿਣ ਲਈ। ਪਰ ਉਹ ਆਪਣੇ ਪਰਿਵਾਰ ਨੂੰ ਉੱਥੇ ਜ਼ਿਆਦਾ ਦੇਰ ਨਹੀਂ ਰੱਖਦਾ ਕਿਉਂਕਿ ਜੰਗਲੀ ਏਰੀਆ ਹੁੰਦਾ ਵਾ, ਉੱਥੇ ਸਹੂਲਤਾਂ ਘੱਟ ਹੁੰਦੀਆਂ ਵਾ ਅਤੇ ਬੱਚਿਆਂ ਦੀ ਪੜ੍ਹਾਈ 'ਤੇ ਅਸਰ ਪੈ ਰਿਹਾ ਹੁੰਦਾ। ਸੋ ਉਹ ਆਪਣੀ ਘਰਵਾਲੀ ਨਾਲ ਵਿਚਾਰ ਵਟਾਂਦਰਾ ਕਰਕੇ ਅਤੇ ਬੱਚਿਆਂ ਨੂੰ ਅਤੇ ਆਪਣੀ ਵਾਈਫ ਨੂੰ ਸੂਰਤ ਭੇਜ ਦਿੰਦਾ ਤਾਂ ਕਿ ਉਹਦੇ ਬੱਚਿਆਂ ਦੀ ਪੜ੍ਹਾਈ ਵਧੀਆ ਹੋ ਸਕੇ ਉੱਥੇ, ਕਿਉਂਕਿ ਸੂਰਤ ਵਿੱਚ ਸਕੂਲ ਚੰਗੇ ਆ। ਤਾਂ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਉਹ ਡਿਸਾਈਡ ਕਰਦੇ ਆ ਕਿ ਬੱਚੇ ਅਤੇ ਉਹਦੀ ਘਰਵਾਲੀ ਸੂਰਤ ਵਿੱਚ ਰਹੂਗੀ ਅਤੇ ਉਹ ਆਪ ਭਾਵਨਗਰ 'ਚ ਇਕੱਲਾ ਰਹਿੰਦਾ ਹੁੰਦਾ। ਸੋ ਜਿਹੜੀ ਪਿਛਲੀ ਲੰਘੀ Diwali ਆ ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਵਿੱਚ ਬੱਚਿਆਂ ਨੂੰ ਛੁੱਟੀਆਂ ਹੋਣ ਕਰਕੇ Diwali ਦੀਆਂ, ਤਾਂ ਪੱਚੀ ਤਰੀਕ ਨੂੰ ਉਹਦੀ ਵਾਈਫ ਨੈਣਾ ਬਹਿਣ ਬੱਚਿਆਂ ਨੂੰ ਲੈ ਕੇ ਭਾਵਨਗਰ ਆਪਣੇ ਘਰ ਵਾਲੇ ਕੋਲ ਪਹੁੰਚ ਜਾਂਦੀ ਆ ਤਾਂ ਕਿ ਉਹ Diwali ਮਨਾ ਸਕਣ। ਸਭ ਕੁਛ ਉਸ ਟਾਈਮ ਦੇ ਵਿੱਚ ਸਹੀ ਹੋਊਗਾ ਇਹ ਪਤਾ ਨਹੀਂ, ਕਿਉਂਕਿ ਅੱਗੇ ਕਹਾਣੀ ਇੱਕੋ ਦਮ ਚੇਂਜ ਹੋ ਜਾਂਦੀ ਆ। ਇੱਕ ਹਫ਼ਤੇ ਸਵਾ ਇੱਕ ਹਫ਼ਤੇ ਬਾਅਦ ਸੱਤ ਨਵੰਬਰ ਨੂੰ ਜਿਹੜਾ Shailesh ਹੁੰਦਾ Khambhla ਹੁੰਦਾ ਵਾ, ਉਹ ਪੁਲਿਸ 'ਚ ਜਾ ਕੇ ਰਿਪੋਰਟ ਕਰਦਾ ਕਿ ਉਹਦੀ ਘਰਵਾਲੀ ਅਤੇ ਬੱਚੇ ਮਿਸਿੰਗ ਆ। ਉਹਨੂੰ ਇਹ ਵੀ ਨਹੀਂ ਪਤਾ ਕਿ ਉਹਦੀ ਘਰਵਾਲੀ ਗਈ ਕਿੱਥੇ ਆ, ਮਿਸਿੰਗ ਆ, ਕਿਡਨੈਪਡ ਆ, ਕੀ ਆ, ਪਰ ਉਹ ਬਸ ਮਿਸਿੰਗ ਆ, ਉਹਨੂੰ ਸਿਰਫ ਇੰਨਾ ਪਤਾ ਵਾ ਕਿ ਉਹ ਪਿਛਲੇ ਇੱਕ ਦੋ ਦਿਨਾਂ ਤੋਂ ਘਰ ਨਹੀਂ ਆਈ ਅਤੇ ਉਹਨੂੰ ਪਤਾ ਨਹੀਂ ਉਸ ਬਾਰੇ। ਸੋ ਪੁਲਿਸ ਉਸੇ ਵੇਲੇ ਫਾਈਲ ਰਿਪੋਰਟ ਕਰਦੀ ਹੈ, ਇਨਵੈਸਟੀਗੇਸ਼ਨ ਸਟਾਰਟ ਕਰਦੀ ਆ ਅਤੇ ਸਭ ਤੋਂ ਪਹਿਲਾਂ ਪੁਲਿਸ ਸ਼ੱਕ ਕਰਦੀ ਹੈ ਦੋਵਾਂ ਜਾਣਿਆਂ 'ਤੇ, ਕਿਉਂਕਿ ਅੱਜ ਕੱਲ੍ਹ ਜੋ ਮਾਹੌਲ ਚੱਲਦਾ ਪਿਆ ਤੁਹਾਨੂੰ ਪਤਾ ਹੀ ਹੈ। ਇਸ ਕਰਕੇ ਸਭ ਤੋਂ ਪਹਿਲਾਂ ਪੁਲਿਸ ਚੈੱਕ ਕਰਦੀ ਹੈ ਕਿ Shailesh ਦਾ ਜਾਂ ਉਹਦੀ ਘਰਵਾਲੀ ਦਾ ਕੋਈ Extramarital Affair ਤਾਂ ਨਹੀਂ ਹੈਗਾ ਸੀ। ਪੁਲਿਸ ਉਹਨਾਂ ਦੀਆਂ ਕਾਲ ਡਿਟੇਲਾਂ ਵਗੈਰਾ ਚੈੱਕ ਕਰਦੀ ਹੈ ਤਾਂ ਉਹਦੇ ਵਿੱਚ ਉਹਨਾਂ ਨੂੰ ਪਤਾ ਲੱਗਦਾ, ਆਸੇ ਪਾਸਿਓਂ ਵੀ ਪੁੱਛ ਪੜਤਾਲ ਕਰਦੀ ਹੈ ਅਤੇ ਪਤਾ ਚੱਲਦਾ ਵਾ ਕਿ ਨਾ ਤਾਂ ਨੈਣਾ ਬਹਿਣ ਦਾ ਕੋਈ ਵੀ Extramarital Affair ਆ ਅਤੇ ਜਿਹੜਾ Shailesh Khambhla ਹੁੰਦਾ ਉਹਦਾ ਤਾਂ ਵੀ ਕੁਛ ਇੱਦਾਂ ਦਾ Extramarital Affair ਵਗੈਰਾ ਦਾ ਕੁਛ ਨਹੀਂ ਪਤਾ ਚੱਲਦਾ ਵੀ ਕੁਛ ਹੋਵੇ ਉਹਦਾ ਇੱਦਾਂ ਦਾ। ਉਸ ਤੋਂ ਬਾਅਦ 'ਚ ਪੁਲਿਸ ਜਾਂਦੀ ਹੈ ਨੈਣਾ ਬਹਿਣ ਦੇ ਪਰਿਵਾਰ ਵਾਲਿਆਂ ਕੋਲ। ਉੱਥੇ ਜਾ ਕੇ ਪੁਲਿਸ ਪੁੱਛਦੀ ਹੈ ਨੈਣਾ ਦੇ ਬਹਿਣ ਦੇ ਪਰਿਵਾਰ ਵਾਲਿਆਂ ਕੋਲੋਂ ਕਿ Shailesh ਦਾ ਅਤੇ ਨੈਣਾ ਬਹਿਣ ਦਾ ਰਿਸ਼ਤਾ ਕਿਵੇਂ ਸੀ। ਤਾਂ ਉਸ ਦੇ ਵਿੱਚ ਜਿਹੜੀ ਉਹਦੀ ਨੈਣਾ ਬਹਿਣ ਦੀ ਫੈਮਿਲੀ ਹੁੰਦੀ ਉਹ ਇੱਕੋ ਗੱਲ ਕਹਿੰਦੀ ਕਿ Shailesh ਬਹੁਤ ਵਧੀਆ ਬੰਦਾ ਵਾ, ਕਿ ਉਹ ਇੱਕ ਚੰਗਾ ਘਰ ਵਾਲਾ ਵੀ ਆ ਅਤੇ ਇੱਕ ਚੰਗਾ ਪਿਓ ਵੀ ਆ, ਕਿ ਉਹ ਆਪਣੇ ਬੱਚਿਆਂ ਦਾ ਬਹੁਤ ਧਿਆਨ ਰੱਖਦਾ ਵਾ ਅਤੇ ਉਹਨਾਂ ਦੀ ਕੁੜੀ ਵੀ ਉਸ ਚੀਜ਼ ਨਾਲ ਖੁਸ਼ ਸੀ, ਉਹਦੇ ਨਾਲ ਰਹਿ ਕੇ ਵਿਆਹ ਵੀ ਉਹਨਾਂ ਦਾ ਵਧੀਆ ਚੱਲਦਾ ਪਿਆ ਸੀ।
ਅਤੇ ਆਂਢੀਆਂ ਗੁਆਂਢੀਆਂ ਕੋਲ ਪੁੱਛਣ 'ਤੇ ਵੀ ਇਹੀ ਪਤਾ ਲੱਗਾ ਕਿ Shailesh ਵਧੀਆ ਬੰਦਾ ਸੀ, ਆਪਣੇ ਬੱਚਿਆਂ ਦਾ ਅਤੇ ਆਪਣੀ ਘਰਵਾਲੀ ਦਾ ਖਿਆਲ ਰੱਖਦਾ ਸੀ ਅਤੇ ਕੋਈ ਵੀ ਉਹਦਾ ਇੱਦਾਂ ਦਾ Extramarital Affair ਵਾਲਾ ਕੁਛ ਅੱਜ ਤੱਕ ਲੋਕਾਂ ਨੇ ਕੁਛ ਨਹੀਂ ਇੱਦਾਂ ਦਾ ਸੁਣਿਆ ਸੀ ਉਹਦੇ ਬਾਰੇ, ਨਾ ਉਹਨਾਂ ਨੇ ਕੁਛ ਇੱਦਾਂ ਦਾ ਦੇਖਿਆ। ਉਸ ਤੋਂ ਬਾਅਦ 'ਚ ਪੁਲਿਸ ਫੇਰ ਇਨਵੈਸਟੀਗੇਸ਼ਨ ਅੱਗੇ ਵਧਾਉਂਦੀ ਆ ਅਤੇ Shailesh ਨੂੰ ਬੁਲਾ ਕੇ ਉਹਦੇ ਕੋਲ ਪੁੱਛਦੀ ਆ ਕਿ ਕੋਈ ਤੈਨੂੰ ਕਲੂ ਹੋਵੇ ਜਾਂ ਤੈਨੂੰ ਕੁਛ ਆਈਡੀਆ ਹੋਵੇ ਜਾਂ ਤੇਰੀ ਕਿਸੇ ਨਾਲ ਦੁਸ਼ਮਣੀ ਹੋਵੇ ਜਾਂ ਲਾਸਟ ਟਾਈਮ ਜੇ ਕਿਸੇ ਨੇ ਦੇਖਿਆ ਹੋਵੇ ਤੇਰੇ ਪਰਿਵਾਰ ਵਾਲਿਆਂ ਨੂੰ ਤਾਂ ਤੂੰ ਸਾਨੂੰ ਦੱਸ ਸਕਦਾ, ਜਾਂ ਤੈਨੂੰ ਕਿਤੋਂ ਕੋਈ ਹੋਵੇ ਕਿ ਆਪਾਂ ਨੂੰ ਇਨਫੋਰਮੇਸ਼ਨ ਮਿਲ ਸਕਦੀ ਹੈ। ਤਾਂ ਉਸ ਚੀਜ਼ 'ਤੇ Shailesh ਕਹਿੰਦਾ ਕਿ ਜਿਹੜਾ ਉਹਦਾ ਸਿਕਿਉਰਿਟੀ ਗਾਰਡ ਆ ਬਿਲਡਿੰਗ ਦਾ, ਜਿਹੜੀ ਕਲੋਨੀ ਆ ਜਿੱਥੇ ਉਹਨੂੰ ਕੁਆਟਰ ਮਿਲੇ ਸੀ ਪਏ ਸੀ, ਉੱਥੋਂ ਦੇ ਸਿਕਿਉਰਿਟੀ ਗਾਰਡ ਨੇ ਨੈਣਾ ਬੈਨ ਨੂੰ ਆਪਣੇ ਬੱਚਿਆਂ ਨੂੰ ਲੈ ਕੇ ਆਟੋ 'ਤੇ ਜਾਂਦੇ ਕਿਤੇ ਦੇਖਿਆ, ਬਟ ਉਸ ਤੋਂ ਬਾਅਦ 'ਚ ਲਾਸਟ ਟਾਈਮ ਉਹਨੇ ਦੇਖਿਆ, ਇਹ ਗੱਲ ਕਹੀ ਹੈ, ਅਤੇ ਉਸ ਤੋਂ ਬਾਅਦ 'ਚ ਉਹਨੇ ਦੇਖਿਆ ਨਹੀਂ। ਤਾਂ ਪੁਲਿਸ ਜਾ ਕੇ ਉਸ ਸਿਕਿਉਰਿਟੀ ਗਾਰਡ ਨਾਲ ਗੱਲ ਕਰਦੇ ਆ, ਪਰ ਅੱਗੋਂ ਸਿਕਿਉਰਿਟੀ ਗਾਰਡ ਇਹ ਜਵਾਬ ਦਿੰਦਾ ਕਿ ਉਹ ਉਸ ਚੀਜ਼ ਨੂੰ ਲੈ ਕੇ ਕੋਈ ਵੀ ਸ਼ੋਰ ਨਹੀਂ ਹੈਗਾ, ਕਿਉਂਕਿ ਉਹਨੇ ਉਹਦੀ ਘਰਵਾਲੀ ਅਤੇ ਉਹਦੇ ਬੱਚਿਆਂ ਨੂੰ ਜ਼ਿਆਦਾ ਵਾਰ ਕਦੇ ਦੇਖਿਆ ਨਹੀਂ ਹੁੰਦਾ ਸੀ, ਕਿਉਂਕਿ ਉਹ ਜ਼ਿਆਦਾਤਰ ਉਹਨਾਂ ਦਾ ਟਾਈਮ ਸੂਰਤ ਵਿੱਚ ਹੀ ਹੁੰਦਾ ਸੀ ਅਤੇ ਉਹ ਬਹੁਤ ਕਦੀ ਕਦਾਈ ਕਾਫੀ ਸਮੇਂ ਬਾਅਦ ਉੱਥੇ ਹੁੰਦੇ ਸੀ ਬਾਵੇ ਨਗਰ, ਅਤੇ ਉਹਨੂੰ ਉਹਨਾਂ ਦੀ ਘਰਵਾਲੀ ਦੀ ਅਤੇ ਬੱਚਿਆਂ ਦੀ ਜ਼ਿਆਦਾ ਪਛਾਣ ਨਹੀਂ ਹੈਗੀ ਸੀ। ਸ਼ਾਇਦ ਉਹਨੇ ਜਿਹਨੂੰ ਦੇਖਿਆ ਉਹ ਪਤਾ ਨਹੀਂ ਨੈਣਾ ਬਹਿਨ ਹੀ ਸੀ ਕਿ ਜਾਂ ਕੋਈ ਹੋਰ ਸੀ, ਪਰ ਉਹ ਸ਼ੋਰ ਨਹੀਂ ਹੈਗਾ ਉਸ ਚੀਜ਼ ਨੂੰ ਲੈ ਕੇ। ਪਰ ਇਸ ਚੀਜ਼ ਨਾਲ ਥੋੜ੍ਹਾ ਜਿਹਾ ਪੁਲਿਸ ਨੂੰ ਡਾਊਟ ਹੋ ਜਾਂਦਾ। ਪੁਲਿਸ ਸੋਚਦੀ ਹੈ ਕਿ Shailesh ਨੇ ਇਹ ਚੀਜ਼ ਬੜੇ ਸ਼ੋਰਿਟੀ ਨਾਲ ਕਹੀ ਸੀ ਕਿ ਸਿਕਿਉਰਿਟੀ ਗਾਰਡ ਨੇ ਦੇਖਿਆ ਚੰਗੀ ਤਰ੍ਹਾਂ ਅਤੇ ਉਹ ਆਪਣੇ ਵੱਲੋਂ ਬਹੁਤ ਸ਼ੋਰ ਸੀ। ਸੋ ਉਹ ਇਸ ਚੀਜ਼ ਵਿੱਚ ਜਾ ਕੇ ਪੁਲਿਸ ਡਾਊਟ ਵਿੱਚ ਪੈ ਜਾਂਦੀ ਹੈ ਕਿ ਇਹਨੇ ਇੰਨੀ ਸ਼ੋਰਿਟੀ ਨਾਲ ਗੱਲ ਕਿੱਦਾਂ ਕਹੀ, ਅਤੇ ਇਹ ਥੋੜ੍ਹਾ ਜਿਹਾ ਉਸ ਚੀਜ਼ 'ਤੇ ਪ੍ਰੈਸ਼ਰ ਵੀ ਪਾਉਣ ਡਿਆ ਹੁੰਦਾ ਕਿ ਹਾਂ ਸਿਕਿਉਰਿਟੀ ਗਾਰਡ ਨੇ ਦੇਖਿਆ ਵਾ, ਉਹਨੇ ਮੈਨੂੰ ਦੱਸਿਆ ਵਾ ਕਿ ਉਹ ਚਲੇ ਗਏ ਇੱਥੋਂ। ਸੋ ਪੁਲਿਸ ਨੂੰ ਥੋੜ੍ਹਾ ਥੋੜ੍ਹਾ ਡਾਊਟ ਹੋਣ ਲੱਗ ਪੈਂਦਾ ਅਤੇ ਉਸ ਚੀਜ਼ ਨਾਲ ਸਭ ਤੋਂ ਪਹਿਲੀ ਚੀਜ਼ ਜਿਹੜੀ ਪੁਲਿਸ ਕਰਦੀ ਆ ਉਹ ਕਰਦੀ ਆ ਕਾਲ ਡਿਟੇਲਾਂ ਚੈੱਕ ਪ੍ਰੋਪਰ Shailesh Kamble ਦੀਆਂ। ਤਾਂ ਉਹਦੇ ਵਿੱਚੋਂ ਇੱਕ ਨੰਬਰ ਦੇਖਦੇ ਆ ਜਿਹਦੇ ਉੱਤੇ ਇਹਨੇ ਪ ਸਤਾਈ ਅਕਤੂਬਰ ਤੋਂ ਲੈ ਕੇ ਦੋ ਨਵੰਬਰ ਤੱਕ ਕਾਫੀ ਕਾਲਾਂ ਕੀਤੀਆਂ ਹੁੰਦੀਆਂ। ਸੋ ਪੁਲਿਸ ਉਸ ਨੰਬਰ ਨੂੰ ਟਰੈਕ ਕਰਦੀ ਹੈ ਅਤੇ ਪਤਾ ਚੱਲਦਾ ਉਹ ਕਿਸੇ ਗਰੀਸ਼ ਬਾਈ ਨਾਂ ਦੇ ਬੰਦੇ ਦਾ ਫੋਨ ਨੰਬਰ ਹੁੰਦਾ। ਤਾਂ ਪੁਲਿਸ ਗਰੀਸ਼ ਨੂੰ ਕਾਲ ਕਰਕੇ ਬੁਲਾਉਂਦੀ ਆ ਅਤੇ ਉਹਦੀ ਇਨਵੈਸਟੀਗੇਸ਼ਨ ਸਟਾਰਟ ਕਰਦੀ ਆ ਅਤੇ ਉਹਨੂੰ ਪੁੱਛਦੇ ਆ ਕਿ ਜਿਹੜੀ ਤੁਹਾਡੀ ਗੱਲਾਂ ਹੋਈਆਂ ਵਾ ਸਤਾਈ ਨਵੰਬਰ ਤੋਂ ਲੈ ਕੇ ਪੰਜ ਨਵੰਬਰ ਦੇ ਵਿੱਚ ਇੰਨੀ ਵਾਰੀ ਕਾਲਾਂ ਆਈਆਂ, ਉਹ ਕਾਲਾਂ ਕਿਸ ਬਾਰੇ ਸੀ? ਤਾਂ ਗਰੀਸ਼ ਬਾਈ ਦੱਸਦਾ ਕਿ Shailesh ਨੇ ਉਹਨੂੰ ਇਸ ਕੰਮ ਲਈ ਬੁਲਾਇਆ ਹੁੰਦਾ ਕਿ ਉਹਦੇ ਘਰ ਦੇ ਆਸੇ-ਪਾਸੇ ਬਹੁਤ ਕੂੜਾ ਵਾ, ਸੋ ਉਹ ਚਾਹੁੰਦਾ ਹੁੰਦਾ ਕਿ ਉੱਥੇ ਇੱਕ ਟੋਆ ਪੁੱਟਿਆ ਜਾਵੇ ਵੱਡਾ ਸਾਰਾ, ਅਤੇ ਜਿਹਦੇ ਵਿੱਚ ਉਸ ਜਿੰਨਾ ਵੀ ਆਸੇ-ਪਾਸੇ ਦਾ ਕੂੜਾ ਕਰਕਟ ਆ ਜਿਹੜਾ ਉਹਦੇ ਆਸ ਘਰ ਦੇ ਬਾਹਰ ਜਿੰਨਾ ਵੀ ਹੈਗਾ ਵਾ, ਉਹ ਕਹਿੰਦਾ ਹੁੰਦਾ ਉਹਦੇ ਵਿੱਚ ਦੱਬਣਾ, ਇਸ ਕਰਕੇ ਉੱਥੇ ਟੋਆ ਪੁੱਟਣਾ ਵਾ। ਤਾਂ ਇਸ ਕੰਮ ਨੂੰ ਲੈ ਕੇ ਉਹਦੇ ਵਿੱਚ ਆਪਸ 'ਚ ਕਾਫੀ ਵਾਰੀ ਗੱਲ ਹੋਈ ਹੁੰਦੀ ਹੈ ਅਤੇ ਦੋ ਤਰੀਕ ਨੂੰ ਉਹ ਟੋਆ ਪੁੱਟਿਆ ਜਾਂਦਾ ਵਾ।
ਅਤੇ ਜਦੋਂ ਟੋਆ ਵੀ ਪੁੱਟਦੇ ਹੁੰਦੇ ਆ ਤਾਂ ਉਹ ਦੱਸਦਾ ਵਾ ਕਿ ਜੇ ਆਂਢੀ ਗੁਆਂਢੀ ਜੇ ਸੀ ਬੀ ਵਾਲਾ ਕੰਮ ਦੇਖਣ ਆਉਂਦੇ ਆ, ਜਿਵੇਂ ਕਿ ਇੰਡੀਆ 'ਚ ਲੋਕਾਂ ਨੂੰ ਆਦਤ ਆ ਕਿ ਜਦੋਂ ਕਿਤੇ ਜੇ ਸੀ ਬੀ ਵਗੈਰਾ ਚੱਲਦੀ ਹੋਵੇ ਤਾਂ ਇਕੱਠੇ ਹੋ ਜਾਂਦੇ ਆ। ਜੇ ਉੱਥੇ ਬੱਚੇ ਜਾਂ ਕੋਈ ਵੀ ਆਂਢੀ ਗੁਆਂਢੀ ਦੇਖਣ ਆਉਂਦੇ ਕੰਮ ਦਾ, ਤਾਂ ਉਹ ਜ਼ਿਆਦਾਤਰ ਲੋਕਾਂ ਨੂੰ ਉੱਥੋਂ ਜਾਣ ਲਈ ਕਹਿੰਦਾ ਵਾ। ਅਤੇ ਉਹ ਇੱਕ ਮੇਨ ਚੀਜ਼ ਇਹ ਕਹਿੰਦਾ ਹੁੰਦਾ ਕਿ ਇੱਥੇ ਸੱਪ ਸੁੱਪ ਨਿਕਲ ਸਕਦੇ ਆ, ਕਿਉਂਕਿ ਇੱਥੇ ਗੰਦ ਬਹੁਤ ਪਿਆ ਹੋਇਆ ਵਾ, ਤਾਂ ਤੁਹਾਡੇ ਲਈ ਖਤਰਾ ਵਾ, ਸੋ ਇੱਥੋਂ ਚੱਲ ਜਾਓ। ਸੋ ਹਰ ਕਿਸੇ ਨੂੰ ਰੁਕਣ ਤੋਂ ਮਨ੍ਹਾ ਕਰਦਾ ਹੁੰਦਾ ਉੱਥੇ। ਇੱਥੋਂ ਹੀ ਹੌਲੀ ਹੌਲੀ ਪੁਲਿਸ ਲਿੰਕ ਜੋੜਨੇ ਸਟਾਰਟ ਕਰਦੀ ਆ, ਉਹਨਾਂ ਨੂੰ ਕਲੂ ਮਿਲਣੇ ਸਟਾਰਟ ਹੋ ਜਾਂਦੇ ਆ ਕਿ ਕੁਛ ਨਾ ਕੁਛ ਗੜਬੜੀ ਆ। ਅਤੇ ਉਸ ਤੋਂ ਬਾਅਦ 'ਚ ਪੁਲਿਸ ਸੋਚਦੀ ਆ ਕਿ ਜਿੱਥੇ ਇਹਨਾਂ ਨੇ ਕੂੜੇ ਵਾਲਾ ਡੰਪ ਬਣਾਇਆ ਜਾਂ ਟੋਆ ਪੁੱਟਿਆ ਵਾ ਜੇ ਸੀ ਬੀ ਨਾਲ, ਉਹ ਵੀ ਚੈੱਕ ਕੀਤਾ ਜਾਵੇ। ਪਰ ਇਸ ਤੋਂ ਪਹਿਲਾਂ ਪੁਲਿਸ ਆਸੇ-ਪਾਸੇ ਦੇ ਜਿੰਨੇ ਸੀ ਸੀ ਟੀ ਵੀ ਕੈਮਰੇ ਹੁੰਦੇ ਆ, ਉਹਨਾਂ ਦੀ ਫੁਟੇਜ ਕਵਰੇਜ ਜਿਹੜੀ ਹੁੰਦੀ ਆ, ਉਹ ਸਾਰੀ ਲੈਂਦੇ ਆ ਘਰਾਂ ਤੋਂ। ਤਾਂ ਉਹਦੇ ਵਿੱਚ ਦੇਖਿਆ ਜਾਂਦਾ ਕਿ ਸਤਾਈ ਅਕਤੂਬਰ ਤੋਂ ਲੈ ਕੇ ਪੰਜ ਨਵੰਬਰ ਤੱਕ ਪਰਿਵਾਰ ਦਾ ਘਰ ਚੋਂ ਆਉਣ ਜਾਣ ਬਾਹਰ ਦੇਖਿਆ ਜਾ ਸਕਦਾ ਹੁੰਦਾ। ਪਰ ਪੰਜ ਨਵੰਬਰ ਨੂੰ ਪਰਿਵਾਰ ਅੰਦਰ ਜ਼ਰੂਰ ਜਾਂਦਾ ਦਿਖਦਾ ਵਾ ਸਾਰੇ ਸੀ ਸੀ ਟੀ ਵੀਆਂ 'ਚ, ਜਿਹੜੀ ਵੀ ਉਹਨਾਂ ਨੂੰ ਫੁਟੇਜ ਮਿਲਦੀ ਆ। ਪਰ ਕਿਸੇ ਵੀ ਫੁਟੇਜ ਦੇ ਵਿੱਚ ਉਹ ਇਹ ਦੇਖ ਨਹੀਂ ਪਾਉਂਦੇ ਕਿ ਉਹਨਾਂ ਦਾ ਪਰਿਵਾਰ ਜਿਹੜਾ ਹੈਗਾ ਘਰ ਚੋਂ ਬਾਹਰ ਗਿਆ ਹੁੰਦਾ। ਸੋ ਇਹ ਚੀਜ਼ਾਂ Shailesh ਦੇ ਉੱਤੇ ਹੋਰ ਡਾਊਟ ਕ੍ਰੀਏਟ ਕਰ ਦਿੰਦੀਆਂ। ਸੋ ਜਿਵੇਂ ਪੁਲਿਸ ਦਾ ਸ਼ੱਕ Shailesh 'ਤੇ ਵੱਧਦਾ, ਤਾਂ ਸਭ ਤੋਂ ਪਹਿਲਾਂ ਪੁਲਿਸ ਦੁਬਾਰਾ ਉਹਨਾਂ ਦੀ ਕਾਲ ਡਿਟੇਲਾਂ ਚੈੱਕ ਕਰਦੀ ਹੈ, ਉਹਨਾਂ ਦੇ ਮੋਬਾਈਲ ਚੈੱਕ ਕਰਦੀ ਹੈ। ਸੋ ਪੁਲਿਸ ਕੋਲ ਪਿਛਲੀ ਵਾਰੀ ਜਿਹੜੀ ਗਲਤੀ ਹੋਈ ਹੁੰਦੀ ਆ, ਉਹ ਗਲਤੀ ਇਹ ਹੋਈ ਹੁੰਦੀ ਹੈ ਕਿ ਪੁਲਿਸ ਜਿਹੜੇ WhatsApp 'ਤੇ ਮੈਸੇਜ ਹੁੰਦੇ ਆ, ਉਹ ਬਾਕੀ ਤੇ ਚੈੱਕ ਕਰ ਲੈਂਦੀ ਹੈ, ਪਰ ਉਹ ਚੈਟ ਨਹੀਂ ਚੈੱਕ ਕਰਦੀ ਜਿਹੜੀ Shailesh ਅਤੇ ਨੈਣਾ ਬੈਨ ਦੇ ਵਿੱਚ ਹੋਈ ਹੁੰਦੀ ਹੈ। ਜਦੋਂ ਪੁਲਿਸ ਉਹ ਮੈਸੇਜ ਖੋਲ੍ਹਦੀ ਆ, ਉਹਦੇ ਵਿੱਚ ਕਾਫੀ ਇਹਨਾਂ ਦੀ ਚੈਟ ਹੋਈ ਹੁੰਦੀ ਹੈ ਅਤੇ ਜਿਹੜਾ ਲਾਸਟ ਮੈਸੇਜ ਹੁੰਦਾ ਟਾਈਪਡ ਹੁੰਦਾ, ਪਰ ਉਹ ਸੈਂਡ ਨਹੀਂ ਹੋਇਆ ਹੁੰਦਾ। ਪੁਲਿਸ ਵੀ ਦੇਖਦੀ ਹੈ ਕਿ ਮੋਬਾਈਲ ਫਲਾਈਟ ਮੋਡ 'ਤੇ ਲੱਗਾ ਪਰ ਮੈਸੇਜ ਟਾਈਪਡ ਆ। ਸੋ ਇਹ ਚੀਜ਼ ਪੁਲਿਸ ਨੂੰ ਥੋੜ੍ਹੀ ਜਿਹੀ ਸੋਚਾਂ ਵਿੱਚ ਪਾ ਦਿੰਦੀ ਵੀ ਇੱਦਾਂ ਕਿਉਂ, ਵੀ ਜੇ ਕਿਸੇ ਨੇ ਮੈਸੇਜ ਕਰਨਾ ਸੀ ਉਹਨੂੰ ਪਤਾ ਹੁੰਦਾ ਹੀ ਆ ਕਿ ਉਹ ਚੀਜ਼ ਫਲਾਈਟ ਮੋਡ 'ਤੇ ਹੈਗੀ ਆ ਕਿ ਨਹੀਂ ਹੈਗੀ, ਜਾਂ ਬੰਦਾ ਪ੍ਰੋਪਰ ਮੈਸੇਜ ਸੈਂਡ ਕਰਕੇ ਜਾਂਦਾ। ਅਤੇ ਨਾਲ ਦੀ ਨਾਲ ਹੀ ਪੁਲਿਸ ਬਾਕੀ ਮੈਸੇਜ ਵੀ ਉਹਦੇ ਪੜ੍ਹਦੀ ਹੈ ਚੰਗੀ ਤਰ੍ਹਾਂ, ਉਹਦੀ ਚੈਟ ਪੁਰਾਣੀ ਪੜ੍ਹਦੀ ਹੈ। ਤਾਂ ਪੁਲਿਸ ਉੱਥੇ ਇੱਕ ਚੀਜ਼ ਨੋਟਿਸ ਕਰਦੀ ਕਿ ਜਿਹੜਾ ਲਾਸਟ ਮੈਸੇਜ ਹੁੰਦਾ ਉਹਦਾ ਲਿਖਣ ਦਾ ਪੈਟਰਨ ਬਿਲਕੁਲ ਹੀ ਪਹਿਲੇ ਮੈਸੇਜ ਨਾਲ ਮੈਚ ਨਹੀਂ ਕਰਦਾ ਹੁੰਦਾ। ਜਿਹੜਾ ਨੈਣਾ ਬੈਣ ਦਾ ਤਰੀਕਾ ਹੁੰਦਾ ਵਾ ਮੈਸੇਜ ਲਿਖਣ ਦਾ, ਉਹ ਇੰਗਲਿਸ਼ ਅਤੇ ਗੁਜਰਾਤੀ ਦਾ ਮਿਕਸ ਹੁੰਦਾ, ਪਰ ਇਹ ਵਾਲੇ ਮੈਸੇਜ ਦਾ ਪੈਟਰਨ ਜਿਹੜਾ ਲਿਖਣ ਦਾ ਹੁੰਦਾ ਉਹ ਅਲੱਗ ਹੁੰਦਾ ਬਿਲਕੁਲ ਹੀ। ਸੋ ਇਸ ਚੀਜ਼ ਨੂੰ ਲੈ ਕੇ ਜਿਹੜਾ ਪਰਿਵਾਰ ਵਾਲਿਆਂ ਨੂੰ ਜਾ ਕੇ ਮੈਸੇਜ ਦਿਖਾਇਆ ਜਾਂਦਾ, ਅਤੇ ਉਹਦੇ ਪਰਿਵਾਰ ਵਾਲੇ ਵੀ ਜ਼ਿਆਦਾਤਰ ਇਹੀ ਕਹਿੰਦੇ, ਜਿੰਨੇ ਵੀ ਉਹਦੇ ਮੈਂਬਰ ਮੈਸੇਜ ਦੇਖਦੇ ਆ, ਕਿ ਇਹ ਮੈਸੇਜ ਜਿਹੜਾ ਹੈਗਾ ਇਹ ਨੈਣਾ ਬਹਿਨ ਨੇ ਨਹੀਂ ਟਾਈਪ ਕੀਤਾ ਹੈਗਾ, ਉਹ ਇਸ ਤਰੀਕੇ ਨਾਲ ਮੈਸੇਜ ਨਹੀਂ ਟਾਈਪ ਕਰਦੀ ਸੀ। ਫਿਰ ਪੁਲਿਸ ਦਾ ਡਾਊਟ ਜਾਂਦਾ Shailesh 'ਤੇ ਕਿ ਸ਼ਾਇਦ Shailesh ਨੇ ਹੀ ਇਹ ਮੈਸੇਜ ਨਾ ਟਾਈਪ ਕੀਤਾ ਹੋਵੇ। ਅਤੇ ਇਸੇ ਪੈਟਰਨ ਤੋਂ ਇੱਕ ਚੀਜ਼ ਹੋਰ ਪੁਲਿਸ ਨੋਟਿਸ ਕਰਦੀ ਆ ਕਿ ਨੈਣਾ ਬਹਿਨ ਘਰ ਚੋਂ ਮਿਸਿੰਗ ਆ। ਉਹ ਮੈਸੇਜ ਵੀ ਕੀਤਾ ਪਿਆ ਵਾ ਉਹਨੇ, ਪਰ ਮੋਬਾਈਲ ਜਿਹੜਾ ਹੈਗਾ ਵਾ ਉਹ Shailesh ਕੋਲ ਆ। ਅਤੇ ਸਭ ਤੋਂ ਵੱਡੀ ਗੱਲ ਆ, ਮੋਬਾਈਲ ਉਹਦੇ ਕੋਲ ਆ ਅਤੇ ਉਹਦੇ ਵਿੱਚ ਜਿਹੜਾ ਮੈਸੇਜ ਲਿਖਿਆ ਗਿਆ ਵਾ ਉਹ ਹੈਗਾ ਘਰ ਘਰ ਛੱਡ ਕੇ ਜਾਣ ਦਾ। ਉਸ ਮੈਸੇਜ ਵਿੱਚ ਲਿਖਿਆ ਗਿਆ ਹੁੰਦਾ ਵਾ ਕਿ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਘਰ ਛੱਡ ਕੇ ਚੱਲੀ ਹਾਂ ਕਿਉਂਕਿ ਮੈਨੂੰ ਕਿਸੇ ਹੋਰ ਨਾਲ ਪਿਆਰ ਹੋ ਗਿਆ। ਦੂਸਰੀ ਗੱਲ ਆ, ਜੇ ਮੈਨੂੰ ਕਿਸੇ ਨੇ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਆਤਮ ਹੱਤਿਆ ਕਰ ਲੂੰਗੀ। ਸੋ ਇਹ ਬੜੀ ਪੁਲਿਸ ਲਈ ਇੱਕ ਵੱਡਾ ਕਲੂ ਮੰਨਿਆ ਜਾ ਸਕਦਾ, ਜਾਂ ਪੁਲਿਸ ਦਾ ਡਾਊਟ ਚੀਜ਼ ਵੱਧ ਵਧਾ ਦਿੰਦੀ ਆ ਕਿ ਜਿਹੜਾ ਬੰਦਾ ਇਹ ਮੈਸੇਜ ਲਿਖ ਰਿਹਾ ਉਹ ਇੱਕ ਤਾਂ ਮਿਸਿੰਗ ਆ, ਉੱਤੋਂ ਦਾ ਮੋਬਾਈਲ ਵੀ Shailesh ਕੋਲ ਆ ਜਿਹੜੇ ਬੰਦੇ ਨੂੰ ਛੱਡ ਕੇ ਜਾ ਰਹੀ ਆ, ਅਤੇ ਉਹਦੇ ਵਿੱਚ ਜਿਹੜਾ ਮੈਸੇਜ ਆ ਉਹ ਵੀ ਕਿਸੇ ਲਵਰ ਦਾ ਵਾ। ਅਤੇ ਨਾ Shailesh ਨੇ ਆ ਕੇ ਪੁਲਿਸ ਨੂੰ ਇਹੀ ਦੱਸਿਆ ਵੀ ਜਿਹੜਾ ਲਾਸਟ ਮੈਸੇਜ ਉਹ ਲਿਖ ਕੇ ਗਈ ਆ ਜਾਂ ਮੈਂ ਪੜ੍ਹਿਆ ਵਾ ਉਹ ਆ ਵਾ। ਉਹਨੇ ਇਸ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਸੀ ਪੁਲਿਸ ਕੋਲ, ਕਿਉਂਕਿ ਜੇ ਤਾਂ ਉਹ ਬਿਲਕੁਲ ਸਹੀ ਹੁੰਦਾ ਤਾਂ ਉਹ ਮੈਸੇਜ ਆ ਕੇ ਪੁਲਿਸ ਨੂੰ ਉਸੇ ਟਾਈਮ ਦਿਖਾ ਸਕਦਾ ਸੀ ਕਿ ਆਹ ਮੇਰੇ ਕੋਲ ਮੋਬਾਈਲ ਉਹਦਾ ਪਿਆ ਵਾ ਨੈਣਾ ਦਾ, ਅਤੇ ਇਹਦੇ ਵਿੱਚ ਆਹ ਮੈਸੇਜ ਲਿਖ ਕੇ ਗਈ ਆ, ਸੋ ਮੇਰੀ ਘਰਵਾਲੀ ਨੂੰ ਲੱਭੋ ਜਾਂ ਕਿਸੇ ਨਾਲ ਉਹ ਗਈ ਆ ਤਾਂ ਉਹਦੇ ਪਰਿਵਾਰ ਵਾਲਿਆਂ ਨੂੰ ਸੰਪਰਕ ਕਰਦਾ। ਅਤੇ ਇਸ ਚੀਜ਼ 'ਤੇ ਉਹਨੇ ਨਾ ਨੁੱਕਰ ਕੀਤੀ ਕਿ ਮੈਨੂੰ ਤਾਂ ਪਤਾ ਨਹੀਂ ਸੀ ਜਾਂ ਮੈਂ ਚੈੱਕ ਨਹੀਂ ਕੀਤਾ। ਸੋ ਹੁਣ ਪੁਲਿਸ ਕੋਲ ਕਾਫੀ ਕਲੂ ਇਕੱਠੇ ਹੋ ਗਏ ਹੁੰਦੇ ਆ ਅਤੇ ਪੁਲਿਸ ਉਹਨਾਂ ਸਾਰਿਆਂ ਨੂੰ ਲਿੰਕ ਅਪ ਕਰਦੀ ਆ। ਉਹ ਤੋਂ ਇੱਕ ਚੀਜ਼ ਤਾਂ ਕਲੀਅਰ ਹੋ ਜਾਂਦੀ ਵੀ ਜੋ ਵੀ ਕੁਛ ਹੋ ਰਿਹਾ ਇਹਦੇ ਪਿੱਛੇ Shailesh ਦਾ ਹੀ ਹੱਥ ਆ। ਸੋ ਹੁਣ ਬਸ ਪੁਲਿਸ ਨੂੰ ਕਲੀਅਰ ਕਰਨਾ ਹੁੰਦਾ ਕਿ ਜਿਹੜੀ ਮਿਸਿੰਗ ਆ ਲੋਕੀ ਜਾਂ ਉਹਦੀ ਪਰਿਵਾਰ ਵਾਲੇ ਮੈਂਬਰ ਉਹ ਕਿੱਥੇ ਆ, ਉਹ ਜਿਉਂਦੇ ਆ, ਮਰ ਗਏ ਆ, ਜੋ ਵੀ ਹੋਇਆ ਉਸ ਚੀਜ਼ ਨੂੰ ਕਲੀਅਰ ਕਰਨ ਲਈ ਪੁਲਿਸ Shailesh ਨੂੰ ਬੁਲਾਉਂਦੀ ਆ। ਅਤੇ ਇਸ ਵਾਰ ਪੁਲਿਸ ਉਹਨਾਂ ਨਰਮੀ ਨਾਲ ਨਹੀਂ ਗੱਲ ਕਰਦੀ, ਉਹਦੀ ਇੰਟਰੋਗੇਸ਼ਨ ਕਰਦੇ ਆ ਅਤੇ ਥੋੜ੍ਹੀ ਖਾਤਰਦਾਰੀ ਵੀ ਕਰਦੇ ਆ। ਪਹਿਲਾਂ ਤਾਂ ਉਹ ਨਾ ਨੁੱਕਰ ਕਰਦਾ ਕਿ ਉਹਨੂੰ ਕੁਛ ਨਹੀਂ ਪਤਾ, ਉਹ ਆਪਣੇ ਆਪ ਨੂੰ ਸ਼ੋਅ ਕਰਦਾ ਵੀ ਬੜਾ ਦੁਖੀ ਹੈ ਇਸ ਚੀਜ਼ ਨੂੰ ਲੈ ਕੇ ਵੀ ਉਹਦਾ ਪਰਿਵਾਰ ਨਹੀਂ ਲੱਭ ਰਿਹਾ। ਫਿਰ ਪੁਲਿਸ ਨੂੰ ਇਹ ਚੀਜ਼ ਪ੍ਰੂਫ ਕਰਕੇ ਦਿਖਾ ਦਿੰਦੀ ਹੈ ਕਿ ਜਿਹੜੇ ਮੈਸੇਜ ਟਾਈਪ ਕੀਤੇ ਗਏ ਆ ਉਹ Shailesh ਵੱਲੋਂ ਹੀ ਕੀਤੇ ਗਏ ਆ। ਉਹਦਾ ਸਭ ਤੋਂ ਵੱਡਾ ਪਹਿਲਾ ਸਬੂਤ ਹੁੰਦਾ ਕਿ ਜਦੋਂ ਇਹ ਮੈਸੇਜ ਟਾਈਪ ਕੀਤਾ ਗਿਆ ਹੁੰਦਾ, ਉਸ ਮੋਬਾਈਲ ਦੀ ਅਤੇ Shailesh ਦੇ ਮੋਬਾਈਲ ਦੀ ਲੋਕੇਸ਼ਨ ਸੇਮ ਹੁੰਦੀ ਹੈ। ਦੂਸਰੀ ਚੀਜ਼, ਜਿਹੜਾ ਪੈਟਰਨ ਹੁੰਦਾ ਲਿਖਣ ਦਾ ਉਹ Shailesh ਦਾ ਹੁੰਦਾ, ਬਾਕੀ ਏਅਰਪਲੇਨ ਮੋਡ 'ਤੇ ਹੁੰਦਾ। ਦੂਜੀ ਗੱਲ, ਉਹਨੇ ਕਈ ਚੀਜ਼ਾਂ ਨਹੀਂ ਦੱਸੀਆਂ ਹੁੰਦੀਆਂ, ਜਿਵੇਂ ਕਿ ਉਹਨੇ ਇਹ ਨਹੀਂ ਦੱਸਿਆ ਹੁੰਦਾ ਕਿ ਮੋਬਾਈਲ ਨੈਣਾ ਬਹਿਨ ਦਾ ਉਹਦੇ ਕੋਲ ਹੀ ਆ। ਉਹਦੇ ਵਿੱਚ ਜਿਹੜਾ ਮੈਸੇਜ ਟਾਈਪ ਕੀਤਾ ਗਿਆ ਉਹਦੇ ਬਾਰੇ ਉਹਨੇ ਕੋਈ ਜ਼ਿਕਰ ਨਹੀਂ ਕੀਤਾ ਸੀ। ਫਿਰ ਸੀ ਸੀ ਟੀ ਵੀ ਫੁਟੇਜ ਦਾ ਵੀ ਦੱਸ ਦਿੰਦੇ ਆ ਕਿ ਘਰ ਦੇ ਅੰਦਰ ਜਾਂਦਿਆਂ ਦੀ ਸੀ ਸੀ ਟੀ ਵੀ ਫੁਟੇਜ ਹੈਗੀ, ਬਾਅਦ 'ਚ ਅਗਲੇ ਦੋ ਦਿਨਾਂ ਦੀ ਸੀ ਸੀ ਟੀ ਵੀ ਫੁਟੇਜ ਵਿੱਚ ਉਹ ਇਕੱਲਾ ਬਾਹਰ ਹੁੰਦਾ ਅਤੇ ਇੱਕ ਵੀ ਚੀਜ਼ ਨਹੀਂ ਹੈਗੀ ਜਿਹੜੀ ਉਹਦੀਆਂ ਗੱਲਾਂ ਨਾਲ ਮੈਚ ਕਰਦੀ ਹੋਵੇ। ਸੋ ਕਿਤੇ ਨਾ ਕਿਤੇ ਆ ਕੇ Shailesh ਟੁੱਟ ਜਾਂਦਾ ਅਤੇ ਉਹ ਫਿਰ ਅਸਲੀ ਕਾਰਨ ਦੱਸਦਾ ਕਿ ਕੀ ਹੋਇਆ ਕਿ ਉਹਨੇ ਆਪਣੇ ਪਰਿਵਾਰ ਨੂੰ ਅਸਲ 'ਚ ਮਾਰ ਦਿੱਤਾ ਵਾ। ਫਿਰ ਉਹ ਕਾਰਨ ਦੱਸਦਾ ਵਾ ਕੀ ਕਾਰਨ ਸੀ ਜਿਹਦੇ ਕਰਕੇ ਉਹਨੇ ਆਪਣੇ ਸਾਰੇ ਪਰਿਵਾਰ ਨੂੰ ਖਤਮ ਕਰਤਾ।
ਉਹ ਕਹਿੰਦਾ ਕਿ ਤੁਸੀਂ ਮੈਨੂੰ ਮੇਰੇ ਘਰ ਲੈ ਜਾਓ ਅਤੇ ਉੱਥੇ ਜਿਹੜਾ ਮੈਂ ਟੋਆ ਪਟਾਇਆ ਸੀ ਗਿਰੀਸ਼ ਬਾਈ ਕੋਲੋਂ, ਉਹਨੂੰ ਦੁਬਾਰਾ ਪੁੱਟੋ, ਮੈਂ ਆਪਣੇ ਪਰਿਵਾਰ ਦੀਆਂ ਲਾਸ਼ਾਂ ਉੱਥੇ ਦੱਬੀਆਂ ਹੋਈਆਂ। ਪੁਲਿਸ ਉਹਨੂੰ ਉੱਥੇ ਲੈ ਕੇ ਜਾਂਦੀ ਆ, ਟੋਆ ਪੁੱਟਿਆ ਜਾਂਦਾ ਵਾ, ਟੋਆ ਪੁੱਟਦੇ ਹੀ ਤਿੰਨੇ ਲਾਸ਼ਾਂ ਨਿਕਲ ਆਉਂਦੀਆਂ। ਪੁਲਿਸ ਜਿਹੜੀਆਂ ਲਾਸ਼ਾਂ ਹੁੰਦੀਆਂ ਪੋਸਟਮਾਰਟਮ ਲਈ ਭੇਜ ਦਿੰਦੀ ਆ। ਉਸ ਤੋਂ ਬਾਅਦ 'ਚ ਦੁਬਾਰਾ ਜਿਹੜਾ Shailesh ਹੁੰਦਾ ਵਾ, ਉਹਨੂੰ ਪੁਲਿਸ ਥਾਣੇ ਸਟੇਸ਼ਨ ਲੈ ਕੇ ਜਾਇਆ ਜਾਂਦਾ ਇਨਵੈਸਟੀਗੇਸ਼ਨ ਲਈ ਜਾਂ ਇੰਟਰੋਗੇਸ਼ਨ ਲਈ। ਉੱਥੇ ਜਾ ਕੇ ਉਹਦੇ ਕੋਲ ਬਾਕੀ ਸਾਰੀ ਕਹਾਣੀ ਪੁੱਛੀ ਜਾਂਦੀ ਆ ਵੀ ਇਹ ਚੀਜ਼ਾਂ ਕਿਉਂ ਹੋਈਆਂ। ਸੋ ਉਹ ਦੱਸਦਾ ਹੈ ਕਿ ਉਹ ਭਾਵਨਗਰ ਰਹਿੰਦੇ ਸੀ ਤਾਂ ਉਹਨੇ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਆਪਣੀ ਘਰਵਾਲੀ ਨੂੰ ਸੂਰਤ ਭੇਜਤਾ। ਪਰ ਇਸ ਚੀਜ਼ ਨੂੰ ਲੈ ਕੇ ਉਹਨਾਂ ਦੇ ਪਰਿਵਾਰ ਵਿੱਚ ਅਕਸਰ ਲੜਾਈ ਹੁੰਦੀ ਰਹਿੰਦੀ ਸੀ, ਕਿਉਂਕਿ ਜਿਹੜੀ ਨੈਣਾ ਬਹਿਣ ਸੀ ਉਹ ਕਹਿੰਦੀ ਹੁੰਦੀ ਸੀ ਕਿ ਆਪਾਂ ਨੂੰ ਇਕੱਠੇ ਰਹਿਣਾ ਚਾਹੀਦਾ ਵਾ, ਜ਼ਿੰਦਗੀ ਬੜੀ ਛੋਟੀ ਜਿਹੀ ਆ, ਆਪਣਾ ਛੋਟਾ ਜਿਹਾ ਪਰਿਵਾਰ ਆ ਅਤੇ ਅਸੀਂ ਦੂਰ ਦੂਰ ਰਹਿ ਰਹੇ ਹਾਂ। ਪਰ ਜਿਹੜਾ Shailesh ਹੁੰਦਾ ਉਹ ਇੱਕ ਜਿੱਦ 'ਤੇ ਅੜਿਆ ਹੁੰਦਾ ਵਾ ਕਿ ਤੁਸੀਂ ਸੂਰਤ ਹੀ ਰਹਿਣਾ ਵਾ, ਬੱਚਿਆਂ ਦੇ ਭਵਿੱਖ ਦੀ ਗੱਲ ਆ, ਪੜ੍ਹਾਈ ਖਰਾਬ ਹੋਊਗੀ ਉਹਨਾਂ ਦੀ, ਕਿਉਂਕਿ ਜਿੱਦਾਂ ਤੁਹਾਨੂੰ ਦੱਸਿਆ ਕਿ ਜਿਹੜਾ ਭਾਵਨਗਰ 'ਚ ਉਹਨੂੰ ਕੁਆਟਰ ਮਿਲਿਆ ਹੁੰਦਾ ਉਹ ਜੰਗਲ ਦੇ ਏਰੀਏ ਕੋਲ ਹੁੰਦਾ ਵਾ ਅਤੇ ਉੱਥੇ ਸਹੂਲਤਾਂ ਬਹੁਤ ਘੱਟ ਹੁੰਦੀਆਂ। ਇਸ ਗੱਲ ਨੂੰ ਉਹਨਾਂ ਦੇ ਵਿੱਚ ਅਕਸਰ ਬਹੁਤ ਜ਼ਿਆਦਾ ਲੜਾਈ ਹੁੰਦੀ ਰਹਿੰਦੀ ਹੈ। ਫਿਰ ਜਦੋਂ Diwali 'ਤੇ ਪਰਿਵਾਰ ਉੱਥੇ ਆਉਂਦਾ ਵਾ, Diwali ਤੋਂ ਬਾਅਦ 'ਚ ਵੀ ਉਹਨਾਂ ਦੇ ਘਰ 'ਚ ਇਸ ਚੀਜ਼ ਨੂੰ ਲੈ ਕੇ ਲੜਾਈ ਹੁੰਦੀ ਹੈ ਅਤੇ ਦੋ ਤਿੰਨ ਵਾਰੀ ਤਾਂ ਲੜਾਈ ਕੁਛ ਹੱਦਾਂ ਟੱਪ ਜਾਂਦੀ ਹੈ, ਫਿਰ ਚੀਜ਼ਾਂ ਠੀਕ ਹੋ ਜਾਂਦੀਆਂ, ਫਿਰ ਲੜਾਈ ਹੁੰਦੀ ਹੈ। ਪਰ ਫਿਰ ਤਰੀਕ ਆਉਂਦੀ ਪੰਜ ਨਵੰਬਰ, ਇਹਨਾਂ ਦੀ ਸਵੇਰੇ ਸਵੇਰੇ ਉਸ ਚੀਜ਼ ਨੂੰ ਲੈ ਕੇ ਲੜਾਈ ਹੋ ਜਾਂਦੀ ਹੈ। ਅਤੇ ਇਸ ਵਾਰੀ ਜਿਹੜਾ Shailesh ਹੁੰਦਾ ਉਹਦਾ ਗੁੱਸਾ ਇੰਨਾ ਵੱਧ ਜਾਂਦਾ ਕਿ ਉਹ ਇੱਕ ਸਰ੍ਹਾਣਾ ਲੈ ਕੇ ਆਪਣੀ ਘਰਵਾਲੀ ਦਾ ਮੂੰਹ ਦੱਬ ਦਿੰਦਾ ਅਤੇ ਓਨੀ ਦੇਰ ਦੱਬੀ ਰੱਖਦਾ ਜਿੰਨੀ ਦੇਰ ਤੱਕ ਉਹ ਮਰ ਨਹੀਂ ਜਾਂਦੀ ਜਾਂ ਉਹਦੇ ਸਾਹ ਨਹੀਂ ਖਤਮ ਹੋ ਜਾਂਦੇ। ਉਹ ਇੰਨੇ ਗੁੱਸੇ 'ਚ ਆ ਜਾਂਦਾ ਕਿ ਉਹ ਫਿਰ ਆਪਣੀ ਕੁੜੀ ਦੇ ਕਮਰੇ 'ਚ ਜਾਂਦਾ, ਉਹਨੂੰ ਵੀ ਇਸੇ ਤਰੀਕੇ ਨਾਲ ਮਾਰ ਦਿੰਦਾ, ਉਹਦੇ ਮੂੰਹ 'ਤੇ ਵੀ ਸਰ੍ਹਾਣਾ ਰੱਖਦਾ ਅਤੇ ਉਦੋਂ ਤੱਕ ਉਹਨਾਂ ਸਾਹ ਘੁੱਟੀ ਰੱਖਦਾ ਜਿੰਨੀ ਦੇਰ ਤੱਕ ਉਹ ਦਮ ਨਹੀਂ ਤੋੜ ਦਿੰਦੀ। ਫਿਰ ਉਹ ਆਪਣੇ ਮੁੰਡੇ ਦੇ ਰੂਮ 'ਚ ਜਾਂਦਾ, ਉਹਨੂੰ ਵੀ ਉਸੇ ਤਰੀਕੇ ਨਾਲ ਮਾਰ ਦਿੰਦਾ। ਅਤੇ ਇਹ ਸਵੇਰੇ ਤੜਕੇ ਸੱਤ ਵਜੇ ਦੀ ਗੱਲ ਹੁੰਦੀ ਹੈ। ਫਿਰ ਉਹ ਕੀ ਕਰਦਾ, ਜਿਹੜਾ ਟੋਆ ਦੋ ਤਿੰਨ ਦਿਨ ਪਹਿਲਾਂ ਪੁੱਟਿਆ ਹੁੰਦਾ ਦੋ ਤਰੀਕ ਨੂੰ ਗਿਰੀਸ਼ ਬਾਈ ਵੱਲੋਂ, ਉਹਦੀ ਮਿੱਟੀ ਨਰਮ ਹੁੰਦੀ ਹੈ, ਉਹਨੂੰ ਟਾਈਮ ਘੱਟ ਲੱਗਦਾ, ਦੁਬਾਰਾ ਟੋਆ ਪੁੱਟਦਾ ਅਤੇ ਲਾਸ਼ਾਂ ਉਹਨਾਂ 'ਚ ਦੱਬ ਦਿੰਦਾ। ਅਤੇ ਫਿਰ ਉਹ ਆ ਕੇ ਸਾਰੇ ਕਤਲ ਕਰਕੇ ਫਿਰ ਜਲਦੀ ਸੋਚਦਾ ਕਿ ਹੁਣ ਕੀ ਕੀਤਾ ਜਾਵੇ ਬਚਣ ਲਈ ਇਹਨਾਂ ਕਤਲਾਂ ਤੋਂ, ਜਾਂ ਜਿਹੜੇ ਨੇ ਆਪਣੇ ਪਰਿਵਾਰ ਦੇ ਸਾਰੇ ਜੀਅ ਮਾਰਤੇ ਆ, ਹੁਣ ਉਹਨੂੰ ਜੇ ਤਾਂ ਆਸੇ ਪਾਸੇ ਪਤਾ ਚੱਲ ਗਿਆ ਤਾਂ ਜੇਲ੍ਹ ਤਾਂ ਪੱਕੀ ਆ। ਸੋ ਉਸ ਚੀਜ਼ ਤੋਂ ਬਚਣ ਲਈ ਉਹ ਕੀ ਕਰਦਾ ਵਾ, ਲਾਸ਼ਾਂ ਤੇ ਨੇ ਦੱਬਦਾ ਹੀ ਦੱਬਦਾ, ਨਾਲ ਦੀ ਨਾਲ ਉਹ ਜਿੰਨੇ ਉੱਥੇ ਕੱਪੜੇ ਹੁੰਦੇ ਉਹਨਾਂ ਦੇ ਜਾਂ ਮੈਟਰਸ ਵਗੈਰਾ ਹੁੰਦਾ, ਉਹ ਸਾਰਾ ਕੁਛ ਨਾਲ ਹੀ ਉਸੇ ਜਗ੍ਹਾ 'ਚ ਦੱਬ ਦਿੰਦਾ ਅਤੇ ਆਪ ਨੌ ਵਜੇ ਤਿਆਰ ਹੋ ਕੇ ਆਫਿਸ ਚੱਲ ਜਾਂਦਾ। ਅਤੇ ਉਹ ਇੱਦਾਂ ਬਿਹੇਵ ਕਰਦਾ ਦੋ ਦਿਨ ਲਈ ਅਗਲਿਆਂ ਲਈ ਕਿ ਜਿਵੇਂ ਉਹ ਨੋਰਮਲ ਜ਼ਿੰਦਗੀ ਚੱਲ ਰਹੀ ਹੁੰਦੀ ਉਹਦੀ। ਉਹ ਸਵੇਰੇ ਨੌ ਵਜੇ ਉੱਠਦਾ, ਆਫਿਸ ਜਾਂਦਾ, ਸ਼ਾਮੀ ਛੇ ਸੱਤ ਵਜੇ ਜਦੋਂ ਉਹਦਾ ਟਾਈਮ ਆਫ ਹੁੰਦਾ ਉੱਥੋਂ ਕੰਮ ਤੋਂ, ਉੱਦਾਂ ਹੀ ਵਾਪਸ ਘਰੇ ਆਉਂਦਾ। ਅਤੇ ਉਹ ਰਿਪੋਰਟ ਵੀ ਜਾ ਕੇ ਸੱਤ ਤਰੀਕ ਨੂੰ ਕਰਦਾ।
ਪੰਜ ਅਤੇ ਛੇ ਦੇ ਵਿੱਚ ਉਹ ਕੋਈ ਰਿਪੋਰਟ ਨਹੀਂ ਕਰਦਾ, ਕਿਉਂਕਿ ਉਹ ਦੋ ਦਿਨ ਦਾ ਪੈਟਰਨ ਨੋਰਮਲ ਦਿਖਾਉਂਦਾ, ਕਿਉਂਕਿ ਜੇ ਸੇਮ ਡੇ ਉਹ ਚੀਜ਼ ਕਰਦਾ ਤਾਂ ਚਾਂਸਿਸ ਹੈਗੇ ਸੀ ਕਿ ਇਨਵੈਸਟੀਗੇਸ਼ਨ ਉੱਦਣ ਹੀ ਸ਼ਾਇਦ ਸੋਲਵ ਹੋ ਜਾਂਦੀ, ਕਿਉਂਕਿ ਕਿਸੇ ਨੇ ਆਉਂਦੇ ਜਾਂਦੇ ਕਿਤੇ ਕੁਛ ਨਹੀਂ ਦੇਖਿਆ ਹੁੰਦਾ, ਤਾਂ ਸ਼ਾਇਦ ਉਸ ਚੀਜ਼ ਨੂੰ ਦਿਮਾਗ ਲਾਉਣ ਲਈ ਵੀ ਉਹਨੂੰ ਕੀ ਕਰਨਾ ਚਾਹੀਦਾ, ਉਹ ਦੋ ਦਿਨ ਆਪਣੇ ਟਾਈਮ ਵੀ ਲੈਂਦਾ ਅਤੇ ਕੋਸ਼ਿਸ਼ ਕਰਦਾ ਵੀ ਸ਼ਾਇਦ ਉਹ ਬਚ ਜਾਊਗਾ ਇਸ ਚੀਜ਼ ਤੋਂ। ਪਰ ਉਹਦੀ ਆਹੀ ਗਲਤੀਆਂ ਜਿਹੜੀਆਂ ਛੋਟੀਆਂ ਛੋਟੀਆਂ ਹੁੰਦੀਆਂ, ਜਿਵੇਂ ਮੈਸੇਜ ਟਾਈਪ ਕਰਤਾ, ਲੋਕੇਸ਼ਨਾਂ ਸੇਮ ਪਤਾ ਚੱਲ ਗਈਆਂ, ਝੂਠ ਮਾਰੇ ਕੁਛ ਉਹਨੇ, ਉਹ ਚੀਜ਼ਾਂ ਦਾ ਸਾਰਾ ਪੈਟਰਨ ਜਦੋਂ ਪੁਲਿਸ ਕੰਪਾਈਲ ਅਪ ਕਰਦੀ ਆ ਤਾਂ ਬੜੀ ਜਲਦੀ ਕੇਸ ਸੁਲਝਾ ਲੈਂਦੀ ਆ ਅਤੇ ਕੇਸ ਸੁਲਝਣ ਵੀ ਬਾਹਲਾ ਟਾਈਮ ਨਹੀਂ ਲੱਗਦਾ। ਅਤੇ ਇਸ ਚੀਜ਼ ਤੋਂ ਇੱਕ ਚੀਜ਼ ਦੇਖੀ ਜਾਂਦੀ ਕਿ ਗੁੱਸੇ 'ਤੇ ਕਾਬੂ ਪਾਉਣਾ ਕਿੰਨਾ ਜ਼ਰੂਰੀ ਆ। ਇੱਕ ਸਿਰਫ ਛੋਟੀ ਜਿਹੀ ਗਲਤੀ ਸੀ, ਛੋਟੀ ਜਿਹੀ ਲੜਾਈ ਸੀ, ਅਤੇ ਜਿਹੜੀ ਕੋਈ ਲੜਾਈ ਸੀ ਉਹਦਾ ਕਾਰਨ ਵੀ ਕੋਈ ਮਾੜਾ ਕਾਰਨ ਨਹੀਂ ਸੀ ਕਿ ਜਦੋਂ ਕੋਈ ਪਰਿਵਾਰਕ ਮੈਂਬਰ ਇਕੱਠੇ ਰਹਿਣ ਦੀ ਗੱਲ ਕਰਦਾ ਤਾਂ ਉਹਦੇ ਵਿੱਚ ਕੁਛ ਮਾੜਾ ਨਹੀਂ ਹੈਗਾ, ਪਰ ਇਹ ਇਕੱਠੇ ਰਹਿਣ ਦੀ ਚੀਜ਼ ਇਸ ਤਰੀਕੇ ਦਾ ਰੂਪ ਧਾਰ ਗਈ ਕਿ ਸਾਰੀ ਉਮਰ ਲਈ ਵਿਛੜਨਾ ਪੈ ਗਿਆ ਅਤੇ ਜ਼ਿੰਦਗੀਆਂ ਵੀ ਗਵਾਉਣੀਆਂ ਪੈ ਗਈਆਂ। ਸੋ ਇਹ ਸੀ ਅੱਜ ਦੀ ਕਹਾਣੀ। ਅਗਲੀ ਕਹਾਣੀ 'ਚ ਜਲਦ ਮਿਲਦੇ ਹਾਂ। ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਲਾਈਕ ਕਰ ਦਿਓ। ਧੰਨਵਾਦ।